ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਗੇ ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਹਣੀ ਦੱਸਦੇ ਪਏ ਐ ਕਿ ਦੁੱਖ ਤਕਲੀਫਾਂ ਪਰੇਸ਼ਾਨੀਆਂ ਮਸੀਬਤਾਂ ਮਨੁੱਖ ਜਾਂ ਇਨਸਾਨ ਦਾ ਪਿੱਛਾ ਕਿਉਂ ਨਹੀਂ ਛੱਡਦੀਆਂ ਕਿਉਂ ਉਹਦੀ ਜ਼ਿੰਦਗੀ ਚ ਬਾਰ-ਬਾਰ ਦੁੱਖ ਤਕਲੀਫਾਂ ਪਰੇਸ਼ਾਨੀਆਂ ਆਉਂਦੀਆਂ ਐ ਐਸੇ ਕਿਹੜੇ ਕਰਮ ਹੈ ਜਿਹਦੀ ਕਰਨ ਦੇ ਨਾਲ ਉਹਦੀ ਜ਼ਿੰਦਗੀ ਦੁੱਖ ਤਕਲੀਫਾਂ ਪਰੇਸ਼ਾਨੀਆਂ ਆਉਂਦੀਆਂ ਤੇ ਉਹ ਜਿਹੜੇ ਪਸ਼ੂ ਐ ਉਹਨਾਂ ਤਰ੍ਹਾਂ ਜ਼ਿੰਦਗੀਆਂ گزارਦਾ ਪਿਆ ਜ਼ਿੰਦਗੀ ਆਪਣੀ ਇਹ ਐਸੇ ਕਿਹੜੇ ਕਰਮ ਐ ਜਿਹੜੇ ਕਰਨ ਦੇ ਨਾਲ ਉਹ ਆਪਣੀ ਜ਼ਿੰਦਗੀ ਦੇਵਤਿਆਂ ਤਰ੍ਹਾਂ گزار ਸਕਦਾ ਅੱਲਾ ਦੇ ਨੇਕ ਬੰਦਿਆਂ ਤਰ੍ਹਾਂ گزار ਸਕਦਾ ਸੰਤਾਂ ਤਰ੍ਹਾਂ گزار ਸਕਦਾ ਬਹੁਤ ਹੀ ਵਧੀਆ ਬਹੁਤ ਸ਼ਾਨਦਾਰ ਕਥਾ ਵੈ ਪਹਿਲਾਂ ਆਪਾਂ ਚੱਲ ਕੇ ਦੇਖ ਲੈਨੇ ਕਥਾ ਫਿਰ ਕਰਨੇ ਇਸ ਤੇ ਗੱਲ ਬਾਤ ਕਾਰ ਬਸ ਦੇ ਇੰਜਨ ਦੇ ਚ ਪੈਟਰੋਲ ਵੀ ਪਾਣਾ ਪੈਂਦਾ ਤੂੰ ਪੈਟਰੋਲ ਕੀ ਐ ਅੱਗ ਕ੍ਰੇਡੀਟਰ ਵਿੱਚ ਪਾਣੀ ਵੀ ਪਾਣਾ ਪੈਂਦਾ ਤਾਂ ਚੱਲਦੀ ਹੈ ਸਰੀਰ ਦੀ ਮਸ਼ੀਨਰੀ ਦੇਖ ਕੇ ਹੀ ਬਾਹਰ ਮਸ਼ੀਨਰੀ ਬਣਾਈ ਗਈ ਹੈ ਚੱਲੇਗੀ ਤੇ ਅਗ ਨਾਲ ਅਗ ਨਾਲ ਪੈਟਰੋਲ ਨਾਲ ਹੀ ਗੱਡੀ ਚੱਲੇਗੀ ਪਰ ਇਹ ਅਗਨਵਧ ਨਾ ਜਾਏ ਇਹ ਤਪਸ਼ਵਧ ਨਾ ਜਾਏ ਓਵਰ ਹੀਟ ਨਾ ਹੋ ਜਾਏ ਉਹ ਫਿਰ ਰੇਡੀਟਰ ਵਿੱਚ ਪਾਣੀ ਪਾਣਾ ਪੈਂਦਾ ਹੈ। ਕਿਪੇਟ ਇੱਕ ਦਿਨ ਦੇ ਵਿੱਚ ਵੀ ਵੱਧ ਸਕਦੀ ਹੈ ਸਰੀਰ ਦੇ ਜੇ ਦਿਨ ਪਰ ਪਾਣੀ ਨਾ ਪੀਤਾ ਜਾਵੇ। ਦੋ ਦਿਨ ਨਹੀਂ ਪੀਤਾ ਵੱਧ ਗਈ। ਤਿੰਨ ਦਿਨ ਨਹੀਂ ਪੀਤਾ ਆਯੁਰਵੇਦ ਆਚਾਰੀਆ ਕਹਿੰਦੇ ਨੇ ਮੌਤ ਹੋ ਜਾਏਗੀ। ਪਾਣੀ ਦਾ ਤਿਆਗ ਲੰਮੇ ਸਮੇਂ ਤੱਕ ਨਹੀਂ ਹੋਵੇਗਾ। ਅਗਨ ਸਰੀਰ ਵਿੱਚ ਵੱਧਦੀ ਜਾਏਗੀ। ਉਸ ਅਗਨੇ ਜੋ ਅੰਦਰ ਭੋਜਨ ਹੋਣਾ ਹੈ ਉਹ ਤੇ ਉਸ ਨੂੰ ਜਲਾ ਦੇਣਾ ਹੈ ਖਤਮ ਕਰ ਦੇਣਾ ਹੈ ਪਰ ਕਿਉਂਕਿ ਉਸ ਅਗ ਨੂੰ ਕਮ ਕਰਨ ਵਾਸਤੇ ਅੰਦਰ ਕੁਝ ਨਹੀਂ ਹੋਵੇਗਾ ਤਾਂ ਵੱਧ ਜਾਈਗੇ ਵੱਧ ਜਾਈਗੇ ਵੱਧ ਦੇ ਜਾਈਗੇ खैर ਸਰੀਰ ਦੇ ਰੋਗ ਦੇ ਇਹ ਤਿੰਨ ਕਾਰਨ ਮੰਨੇ ਗਏ ਨੇ ਵਾਤ ਪਿਤ ਵੱਧ ਗਈ ਹੈ ਪਾਣੀ ਠੰਡਕ ਵੱਧ ਗਈ ਹੈ ਜਿੱਥੇ ਜਿੱਥੇ ਬਰਫ਼ ਪੈਂਦੀ ਹੈ ਗੱਡੀਆਂ ਸਟਾਰਟ ਨਹੀਂ ਹੁੰਦੀਆਂ ਹੀਟਰ ਦੇ ਨਾਲ ਇੰਜਨ ਨੂੰ ਗਰਮ ਕਰਨਾ ਪੈਂਦਾ ਹੈ ਕਿਉਂਕਿ ਠੰਡ ਬਹੁਤ ਜ਼ਿਆਦਾ ਹੈ ਠੰਡ ਬਹੁਤ ਜ਼ਿਆਦਾ ਠੰਡਕ ਵੱਧ ਗਈ ਹੈ ਇਹਨੇ ਸਰੀਰ ਦੇ ਵਿੱਚ ਕੱਪ ਨੂੰ ਵਧਾ ਦੇਣਾ ਵਾਯੂ ਵਧ ਗਈ ਹੈ ਉਸ ਸਰੀਰ ਨੂੰ ਕਹਿੰਦੇ ਨੇ ਇਹ ਬਾਜੀ ਸਰੀਰ ਹੈ ਪਿਤ ਵਧ ਗਈ ਹੈ ਗਰਮੀ ਵਧ ਗਈ ਹੈ ਇਹਨਾਂ ਤਿੰਨਾਂ ਨੂੰ ਬੈਲੈਂਸ ਦੇ ਚ ਕਰਨ ਵਾਸਤੇ ਕੁਝ ਖੁਰਾਕ ਹੈ ਇਸ ਵਾਸਤੇ ਬੈਲੈਂਸ بگੜਦਾ ਹੈ ਆਹਾਰ ਨਾਲ ਬੈਲੈਂਸ ਸੁਧਰਦਾ ਹੈ ਆਹਾਰ ਨਾਲ ਇਹੀ ਕਾਰਨ ਹੈ ਕਿ ਵੈਦ ਧਨੰਤਰ ਐਸਾ ਕਹਿੰਦੇ ਨੇ ਆਹਾਰ ਚਿਕਿਤਸਾ ਆਹਾਰ ਹੀ ਔਸ਼ਧੀ ਹੈ ਆਹਾਰ ਹੀ ਦਵਾਈ ਹੈ ਆਹਾਰ ਰੋਗ ਆਹਾਰ ਹੀ ਰੋਗ ਹੈ ਆਹਾਰ ਹੀ ਰੋਗ ਆਹਾਰ ਰੋਗ ਖਾਣਾ ਪੀਣਾ ਰੋਗ ਹੈ ਆਹਾਰ ਚਿਕਿਤਸਾ ਖਾਣਾ ਪੀਣਾ ਹੀ ਇਲਾਜ ਹੈ ਖਾਣਾ ਪੀਣਾ ਹੀ ਰੋਗ ਹੈ ਇਹਨੂੰ ਫਿਰ ਇੰਜ ਕਹਿੰਦੇ ਨੇ ਖਾਣਾ ਪੀਣਾ ਅੰਮ੍ਰਿਤ ਹੈ ਖਾਣਾ ਪੀਣਾ ਜ਼ਹਿਰ ਹੈ ਕਿਦਰੀ ਹੋਰ ਵੈੰ ਤੋਂ ਬਾਤ ਵਿੱਚ ਨਾ ਪੈਣਾ ਅਰਥਾਂ ਦਾ ਅਨਰਥ ਨਾ ਕਰਨਾ ਬਾਬਾ ਹੋਰ ਖਾਣਾ ਖੁਸ਼ੀਖوار ਉਹ ਖਾਣਾ ਜਿਹਦੇ ਨਾਲ ਵਾਯੂ ਹੋਰ ਵਧ ਜਾਏ ਗਰਮੀ ਵਧ ਜਾਏ ਇਹ ਕਫ ਵੱਧ ਜਾਏ ਇਹ ਖਾਣਾ ਤੇ ਖੁਆਰੀ ਪੈਦਾ ਕਰੇਗਾ ਸਰੀਰ ਦੇ ਚ ਰੋਗ ਪੈਦਾ ਕਰੇਗਾ ਇਹ ਦੈਤ ਨਹੀਂ ਮਤਲਬ ਹੈ baba ਹੋਰ ਖਾਣਾ ਖੁਸ਼ੀ ਖੁਆਰ ਜਿਤ ਖਾ ਦੇ ਤਨ ਭੀੜੀਏ ਮਨ ਮੇ ਚਲੇ ਵਿਕਰਸ਼ ਇੱਕ ਦਮ ਸਰੀਰ ਦੱਸ ਦਿੰਦਾ ਜੋ ਕੁਛ ਸਰੀਰ ਦੇ ਚ ਪਾਇਆ ਗਿਆ ਉਹਦੇ ਨਾਲ ਵਾਈਓ ਕਫ ਜਾਂ ਪਿਤ ਵੱਧ ਗਈ ਹੈ ਵੱਧ ਗਈ ਇਕਦਮ ਸ਼ਰੀਰ ਦਸ ਦਿੰਦਾ ਹੈ ਫਿਰ ਸੇਜੇ ਸੇਜੇ ਸੰਜਮ ਨਾ ਰੱਖਿਆ ਜਾਏ ਵਾਇਓ ਵਧ ਕੇ ਤਰ੍ਹਾਂ ਤਰ੍ਹਾਂ ਦੇ ਰੋਗਾਂ ਨੂੰ ਜਨਮ ਦਿੰਦੀ ਹੈ ਉਹਨਾਂ ਰੋਗਾਂ ਦਾ ਕਾਰਨ ਵਾਇਓ ਹੋਵੇਗਾ ਬਾਦ ਹੋਵੇਗੀ ਸੰਜਮ ਨਹੀਂ ਰੱਖਿਆ ਗਿਆ ਤੇ ਗਰਮ ਚੀਜ਼ਾਂ ਖਾਈ ਗਿਆ ਖਾਈ ਗਿਆ ਖਾਈ ਗਿਆ ਜਿਨ੍ਹਾਂ ਦੀ ਤਾਸੀਰ ਹੀ ਗਰਮ ਹੈ ਬਹੁਤ ਗਰਮ ਹੈ ਤੇ ਪੇਟ ਵੱਧਦੇ ਗਏ ਵੱਧ ਗਏ ਇਹ अनेका ਰੋਗਾਂ ਨੂੰ ਜਨਮ ਦੇਵੇਗੇ ਠੰਡੀਆਂ ਚੀਜ਼ਾਂ ਪੀਤੀ ਜਾ ਰਹੀ ਹੈ ਮੈਂ ਯੂਰਪ ਦੇ ਦੇਸ਼ਾਂ ਦੇਖ ਕੇ ਹੈਰਾਨ ਹੋ ਗਿਆ ਉਹ ਸਰਦੀ ਦੀ ਰੁੱਤ ਦੇ ਚ ਵੀ ਕੋਕ ਪੀਤੀ ਜਾਂਦੇ ਨੇ ਪੈਪਸੀ ਪੀਤੀ ਜਾਂਦੇ ਨੇ ਇੱਥੇ ਤੇ ਮੈਂ ਹਿੰਮਤ ਨਾਲ ਕਹਿ ਰਿਹਾ ਕਿਧਰੇ ਮੈਂ ਉੱਥੇ ਸਟੇਜ ਤੇ ਕਹਿ ਬੈਠਾ ਮੈਂ ਕਿ ਨਹੀਂ ਠੰਡ ਬਰਫਾਂ ਪਈਆਂ ਪੈਂਦੀਆਂ ਨੇ ਤੇ ਤੁਸੀਂ ਇਹ ਫੇਰੇ ਫਿਰ ਸਾਰੇ ਯੂਰਪ ਦੇ ਲੋਕਾਂ ਦੀ ਕਮਰ ਦੁਖਦੀ ਹੈ ਗਰਦਨ ਦੁਖਦੀ ਹੈ ਬੁਰਾ ਹਾਲ ਹੈ ਤੇ ਮੈਂ ਕਿ ਦੁੱਖੀ ਕਿ ਨਹੀਂ ਤੇ ਹੁਰ ਕੀ ਹੋਵੇਗਾ ਮੈਨੂੰ ਇਹ ਜੋ ਕੋਲਡ ਡਰਿੰਕ ਬਣਾਉਂਦੀਆਂ ਨੇ ਇੱਕ ਕੰਪਨੀ ਤੋਂ ਫੋਨ ਆਈ ਵੀ ਅਸੀਂ ਫੜਦੇ ਤੇ ਮੁਕਦਮਾ ਕਰ ਸਕਦੇ ਹਾਂ ਜੇ ਤੁਸੀਂ ਫਿਰ ਸਟੇਜ ਤੇ ਬੋਲੇ ਆ ਉਹ ਫੇ ਪ੍ਰਚਾਰ ਕਰਦੇ ਤੁਸੀਂ ਸਰਦੀਆਂ ਚ ਵੀ ਪੀਓ ਤੇ ਠੀਕ ਹੈ। ਉਦੋਂ ਮੈਨੂੰ ਖਿਆਲ ਆਇਆ ਤੇ ਨਾਲ ਦੀ ਵਿਕਰੀ ਦੇ ਵਿੱਚ ਫਰਕ ਪਏਗਾ ਤਾਂ ਮੈਨੂੰ ਧਮਕੀ ਦੇਂਦੇ ਪੈਣਾ। ਜੇ ਤੁਸੀਂ ਬੋਲੋਗੇ ਇਹਦੇ ਉੱਤੇ ਤੁਹਾਨੂੰ ਚਾਰਜ ਕੀਤਾ ਜਾ ਸਕਦਾ ਹੈ। ਸੋ ਹੁਣ ਮੈਂ ਇਤਨੀ ਅਰਜ਼ ਕਰਾਂ ਸ਼ਰਬਤ ਇੰਜ ਕਹਦੇ ਆ ਸ਼ਰਬਤ ਬਰਫ ਪੈ ਰਹੀ ਹੈ ਬੜੀ ਭयंकर ਠੱਡ ਕਿ ਉਹਨੇ ਸਰਬਤ ਪੀ ਰੇ ਜਿਹਦੀ تاثیر ਠੰਡੀ ਹੈ ਤੇ ਠੰਡ ਵਧਦੀ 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 پتہ ਨਹੀਂ ਕਿੰਨੇ ਭयंकर ਰੋਗਾਂ ਨੂੰ ਜਨਮ ਦੇਵੇਗੇ ਜਨਮ ਦੇਵੇ ਹਰ ਤਰ੍ਹਾਂ ਦਾ ਖਾਣਾ ਹਰ ਰੁੱਤ ਦੇ ਵਿੱਚ ਨਹੀਂ ਹੈ ਜੈਸੇ ਮੈਂ ਉਦਾਹਰਣ ਦਿਆਂ ਕੁਦਰਤ ਕੁਝ ਫਲ ਮੌਸਮ ਦੇ ਮੁਤਾਬਕ ਪੈਦਾ ਕਰਦੀ ਹੈ ਅੱਗੇ ਪਿੱਛੇ ਨਹੀਂ ਕਰਦੀ ਜਿਸ ਮੌਸਮ ਦੇ ਜਿਹੜੀ ਸਾਧ ਸਬਜ਼ੀ ਤੇ ਫਲ ਕੁਦਰਤ ਪੈਦਾ ਕਰ ਰਹੀ ਹੈ ਉਹ ਕੁਦਰਤ ਇਹ ਕਹਿ ਰਹੀ ਹੈ ਇਸ ਰੁੱਤ ਦੇ ਚ ਇਹ ਖਾਓ ਐਨੇ ਗੱਲ ਐਨੇ ਕੁਦਰਤ ਇਹ ਕਹਿ ਰਹੀ ਹੈ ਪ੍ਰਮਾਤਮਾ ਸਾਨੂੰ ਇਹ ਕਹਿ ਰਿਹਾ ਜਿਸ ਰੁੱਤ ਦੇ ਜਿਹੜੀ ਚੀਜ਼ ਮੈਂ ਪੈਦਾ ਹੀ ਨਹੀਂ ਕਰਦਾ ਨਾ ਖਾਓ ਲੇਕਿਨ ਅੱਜ ਸਾਧਨ ਨੇ ਜਿਸ ਰੂਪ ਰੁੱਤ ਵਿੱਚ ਜਿਹੜੀ ਚੀਜ਼ ਪੈਦਾ ਨਹੀਂ ਆਉਂਦੀ ਉਹਨੂੰ ਕੋਲ ਸਟੋਰੇਜ ਵਿੱਚ ਰੱਖ ਕੇ ਬੇਰੁੱਤਾ ਵੀ ਖਿਲਾਇਆ ਜਾ ਸਕਦਾ ਹੈ ਹੁਣ ਮੈਂ ਫਿਰ ਥੋੜਾ ਜਿਹਾ ਸਹਿਮਾ ਕਿਦਰੇ ਕੋਲ ਸਟੋਰੇਜ ਵਾਲੇ ਵੀ ਮੈਨੂੰ ਧਮਕੀ ਨਾ ਦੇਣ ਬੇਰੁੱਤਾ ਵੀ ਖਿਲਾਇਆ ਜਾ ਸਕਦਾ ਇਹ ਰੋਗ ਪੈਦਾ ਕਰੇਗਾ ਜਿਸ ਚੀਜ਼ ਨੂੰ ਜਿਸ ਸਾਗ ਸਬਜ਼ੀ ਨੂੰ ਜਿਸ ਫਲ ਨੂੰ ਕੁਦਰਤ ਮੌਸਮ ਦੇ ਮੁਤਾਬਕ ਪੈਦਾ ਨਹੀਂ ਕਰਦੀ ਉਹ ਚੀਜ਼ ਕੁਦਰਤ ਕਹਿ ਰਹੀ ਹੈ ਨਾ ਖਾ ਨਾ ਖਾ ਜਿਸ ਚੀਜ਼ ਨੂੰ ਪ੍ਰਕਿਰਤੀ ਪਰਮਾਤਮਾ ਦਾ ਨਿਯਮ ਰੁੱਤ ਦੇ ਮੁਤਾਬਕ ਪੈਦਾ ਕਰਦਾ ਹੈ ਉਹ ਖਾਓ ਉਹ ਖਾਓ ਆਪ ਸੁਣ ਕੇ ਹੈ ਨਾ ਨੋਗੇ ਬਰਫ ਪੈਂਦੀ ਹੋਵੇ ਤਾਂ ਵੀ ਕਣਕਾਂ ਪੱਕ ਜਾਂਦੀਆਂ ਨੇ ਗਰਮੀ ਚ ਵੀ ਹੋ ਜਾਂਦੀ ਐ ਸਰਦੀ ਚ ਵੀ ਹੋ ਜਾਂਦੀ 12 ਮਹੀਨੇ ਠੰਡ ਹੈ ਯੂਰਪ ਦੇ ਚ ਕਣਕਾਂ ਦੀ ਫਸਲ ਤੇ ਉਹ ਚੁਗਦੇ ਨੇ ਦੋ ਦੋ ਤੇ ਇਹਨੂੰ ਹਰ ਵਕਤ ਖਾ ਸਕਦੇ ਆ ਕਣਕ ਦਾ ਆਟਾ ਹਰ ਵਕਤ ਖਾ ਸਕਦੇ ਆ ਕਿਉਂਕਿ ਹਰ ਰੁੱਤ ਦੇ ਚ ਪੈਦਾ ਹੁੰਦਾ ਜਿਸ ਸੀਜ਼ਨ ਨੂੰ ਪ੍ਰਕਿਰਤੀ ਹਰ ਰੁੱਤ ਦੇ ਵਿੱਚ ਪੈਦਾ ਕਰਦੀ ਹੈ ਖਾ ਸਕਦੇ ਹਾਂ ਹਰ ਮੌਸਮ ਦੇ ਜਿਸ ਸੀਜ਼ਨ ਨੂੰ ਕੁਦਰਤ ਨਹੀਂ ਪੈਦਾ ਕਰਦੀ ਤਾਂ ਕੁਦਰਤ ਸਾਨੂੰ ਮਨਾਈ ਕਰ ਰਹੀ ਹੈ ਨਾ ਖਾਓ ਨਾ ਖਾਓ ਖਾਓਗੇ ਕਿਧਰੇ ਗਰਮੀ ਵੱਧੇਗੀ ਕਿਧਰੇ ਠੰਡ ਵੱਧ ਜਾਏਗੀ ਸਰੀਰ ਵਿੱਚ ਜਾਂ ਕਿਧਰੇ ਕੱਪ ਵੱਧ ਜਾਏਗੇ ਵਾਯੂ ਵੱਧ ਜਾਏਗੀ ਵਧੀ ਹੋਈ ਵਾਇਓ ਵਧੀ ਹੋਈ ਪਿੱਤ ਗਰਮੇ ਤੇ ਵਧੀ ਹੋਈ ਠੰਡਕ ਸਰੀਰ ਦੇ ਤੇ ਰੋਗੀ ਕਰ ਦੇ ਕਿ ਜਿਤ ਧਨਗੁਰ ਨਾਨਕ ਦੇਵ ਜੀ ਮਹਾਰਾਜ ਨੂੰ ਇਨ ਆਯੁਰਵੇਦ ਆਚਾਰੀਆ ਦੇ ਰੂਪੇ ਚ ਇਥੇ ਲਈ ਹੈ ਉਹ ਠੀਕ ਕਹਿ ਰਹੇ ਨੇ ਬਾਬਾ ਹੋਰ ਖਾਣਾ ਖੁਸ਼ੀ ਕੁਵਾਰ ਜਿਤ ਖਾ ਦੇ ਤਨ ਪੀੜੀਏ ਮਨ ਮੇ ਚੜੇ ਵਿਕਾ ਸੇਮਾ ਤੋਂ ਵਧਿਆ ਹੋਇਆ ਭੋਜਨ ਬੇਰੁਖਾ ਭੋਜਨ ਸਰੀਰ ਨੂੰ ਖਾਰ ਕਰੇਗਾ ਮਨ ਨੂੰ ਵਿਕਾਰੀ ਬਣਾਏਗਾ ਇਹ ਆਹਾਰਿਕ ਰੋਗ ਨੇ ਇਹ ਇਤਨੇ ਪੇਚੀਦਾ ਨਹੀਂ ਨੇ ਇਹਨਾਂ ਦਾ ਇਲਾਜ ਹੈ ਆਹਾਰ ਨਾਲ ਪੈਦਾ ਹੋਏ ਨੇ ਆਹਾਰ ਦੇ ਸੁਧਾਰ ਨਾਲ ਠੀਕ ਹੋ ਜਾਣਗੇ ਇਹ ਰੋਗ ਆਹਾਰ ਨਾਲ ਪੈਦਾ ਹੋਏ ਨੇ ਆਹਾਰ ਦੇ ਹੀ ਸੁਧਾਰ ਨਾਲ ਠੀਕ ਹੋ ਜਾਣਗੇ ਠੀਕ ਹੋ ਜਾਣਗੇ ਕੋਈ ਇੰਨੀ ਗਹਿਰੀ ਗੱਲ ਨਹੀਂ ਹੈ ਹੁਣ ਮੈਂ ਦੂਸਰਾ ਪਹਿਲੂ ਬਿਆਨ ਕਰਾਂ ਗੁਰਬਾਣੀ ਨੇ ਇਸ ਤਰ੍ਹਾਂ ਦੇ ਤਿੰਨ ਤਾਪਾਂ ਦਾ ਜ਼ਿਕਰ ਕੀਤਾ ਹੈ ਔਰ ਇੱਕ ਜਗ੍ਹਾ ਨਹੀਂ ਬਹੁਤ ਸਾਰੀ ਥਾਵਾਂ ਤੇ ਐਸਾ ਆਵੇਗਾ ਭਾਰਤ ਦੇ तमाम ਸੰਤ ਰਿਸ਼ੀ ਇਹਨਾਂ ਤਿੰਨ ਤਾਪਾਂ ਦਾ ਜ਼ਿਕਰ ਕਰਦੇ ਨੇ ਤੀਨੇ ਤਾਪ ਹੁਣੇ ਭਾਈ ਸਾਹਿਬ ਜੀ ਇਹ ਪੰਤੀ ਪੜ ਰਹੇ ਸਨ ਤੀਨੇ ਤਾਪ ਨਿਵਾਰਨ ਹਾਰਾ ਮੰਗਲ ਦੇ ਰੂਪ ਵਿੱਚ ਪੜ ਰਏ ਸਨ ਤੀਨੇ ਤਾਪ ਨਿਵਾਰਨ ਹਾਰਾ ਦੁਖ ਹੰਤਾ ਸੁਖ ਰਾਸ ਤਾਂ ਕੋ ਵਿਗੰਨ ਕੋ ਲਾਗੇ ਜਾਂ ਕਿ ਪ੍ਰਭ ਅਗੇ ਅਰਦਾਸ ਆਦ ਬਿਆਦ ਮਿਟੀ ਉਬਾਦ ਜਾਲ ਨਾ ਸਾਖੇ ਤੀਨੇ ਤਾਪ ਇਹ ਤਿੰਨ ਤਾਪ ਕਿਹੜੇ ਨੇ ਆਦ ਬਿਆਦ ਉਬਾਦ ਇਕ ਆਦੀ ਰੋਗ ਜੋ ਜਨਮ ਤੋਂ ਹੀ ਨਾਲ ਹੈ ਔਰ ਅਨੰਤ ਜਨਮਾਂ ਤੋਂ ਚੱਲ ਰਿਹਾ ਹੈ ਆਦੀ ਵਿਆਗ ਜੋ ਸ਼ਰੀਰ ਦੇ ਵਿੱਚ ਵాయు ਦੇ ਵਧਣ ਕਰਕੇ ਪਿਤ ਦੇ ਵਧਣ ਕਰਕੇ ਔਰ ਕਫ ਦੇ ਵਧਣ ਕਰਕੇ ਠੰਡ ਦੇ ਵਧਣ ਕਰਕੇ ਹੋ ਗਿਆ ਇਹ ਵਿਆਗ ਉਹ ਬਾਗ ਅਚਨਚੇਤ ਹਾਦਸਾ ਚਲਦਿਆਂ ਚਲਦਿਆਂ ਗਿਰ ਗਿਆ ਤੇ ਲੱਤਾਂ ਟੁੱਟ ਗਈਆਂ ਫੋਪਾ ਅਚਨਚੇਤ ਕੋਈ ਬਹੁਤ ਵੱਡਾ ਹਾਦਸਾ ਹੋਰ ਹੋ ਗਿਆ ਦਿਵਾਲੀਆ ਹੋ ਗਿਆ ਕੋਈ ਭਿਆਨਕਰ ਹਾਦਸਾ ਹੋ ਗਿਆ ਔਰ ਅਚਨਚੇਤ ਹੋ ਗਿਆ ਜਿਹਦਾ ਖਾਬੋ ਖਿਆਲ ਵੀ ਨਹੀਂ ਸੀ ਜਿਹਦੇ ਬਾਰੇ ਕਦੀ ਸੋਚਿਆ ਵੀ ਨਹੀਂ ਸੀ ਵੀ ਮੇਰੇ ਨਾਲ ਐਸਾ ਵੀ ਹੋ ਸਕਦਾ ਹੈ ਹੋ ਗਿਆ ਪਾ ਇਹ ਤਿੰਨ ਤਾਪ ਮੰਨੇ ਜਾਂਦੇ ਨੇ ਆਦ ਬਿਆਦ ਉਪਾੰਪੀ ਬੜੀ ਸੋਹਣੀਏ ਆਦ ਬਿਆਦ ਮਿਟੀ ਉਪਾ ਜਾਲ ਨਾ ਸਾਕੇ ਤਿੰਨੇ ਤਾਪ ਹੁਣ ਇਸ ਆਧਾਰ ਤੇ ਜਿਹੜੀ ਵੀ ਚਾਰ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਹਾਂ ਧਿਆਨਪੂਰਵਕ ਸਰਵਨ ਕਰਨਾ ਅਗਰ ਆਦੀ ਰੋਗ ਹੈ ਤਾਂ ਬਿਆਦ ਨਹੀਂ ਮਿਟੇਗੇ ਅਗਰ ਆਦੀ ਰੋਗ ਹੈ ਤਾਂ ਉਪਾਦਵੀ ਨਹੀਂ ਮਿਟੇਗੀ ਇਹ ਮੈਂ ਦੂਸਰਾ ਨੁਕਤਾ ਬਿਆਨ ਕਰ ਰਿਹਾ ਅਗਰ ਆਦੀ ਰੋਗ ਮੌਜੂਦ ਹੈ ਤੇ ਆਦੀ ਰੋਗ ਸਾਰੇ ਰੋਗਾਂ ਦੀ ਜੜ ਹੈ ਬੁਨਿਆਦ ਦਵਾਈਆਂ ਔਸ਼ਧੀਆਂ ਪੱਤਿਆਂ ਨੂੰ ਕੱਟ ਦੇਣਗੇ ਜੜਾਂ ਨੂੰ ਕੱਟ ਦੇਣਗੇ ਕਿਉਂਕਿ ਆਦ ਰੋਗ ਜੋ ਹੈ ਸ਼ਾਖਾਨੋ ਕੱਟ ਦੇਣਗੇ ਆਗ ਰੋਗ ਜੜ ਮੌਜੂਦ ਹੈ ਇਹ ਰੋਗ ਫਿਰ ਪੈਦਾ ਹੋਵੇਗਾ ਫਿਰ ਪੈਦਾ ਹੋਵੇਗਾ ਮਨੁੱਖ ਜੀਵਨ ਦੇ ਵਿੱਚ ਇੱਕ ਦਫਾ ਰੋਗੀ ਨਹੀਂ ਆਉਂਦਾ ਬਾਰ ਬਾਰ ਆਉਂਦਾ ਹੈ ਬਾਰ ਬਾਰ ਆਉਂਦਾ ਸਾਰੀ ਦੁਨੀਆ ਦੇ ਵਿੱਚ ਸਿਆਣੇ ਅੱਗੇ ਆਏ ਸਿਆਣੇ ਨੂੰ ਫਾਰਸੀ ਦੇ ਵਿੱਚ ਕਹਿੰਦੇ ਨੇ ਹਕੀ ਹਕੀਮ ਅੱਗੇ ਆਏ ਸਿਆਣੇ ਨੂੰ ਸੰਸਕ੍ਰਿਤ ਦੇ ਚ ਕਹਿੰਦੇ ਨੇ ਵੈਦ ਗਿਆਨੀ ਹੈ ਸੋਜਮਾਨ ਹੈ ਜੀ શરીર ਬਾਰੇ ਬਹੁਤ ਕੁਝ ਜਾਣਦਾ ਹੈ ਤੇ ਵੈਦ ਅੱਗੇ ਆਇਆ ਹੈ ਡਾਕਟਰ ਅੱਗੇ ਆਇਆ ਹੈ ਅਖੀ ਵੈਦ ਡਾਕਟਰ ਅੱਗੇ ਆਇਆ ਆਧ ਕਾਲ ਤੋਂ ਕੋਈ 4000 ਸਾਲ ਪਹਿਲੇ ਵੈਦ ਹਨੰਤਰ ਹੋਇਆ ਹੈ ਅਜ ਦੀ ਗੱਲ ਨਹੀਂ ਹੈ ਔਰ ਉਹਨੇ ਆਯੁਰਵੇਦ ਤੇ ਬੜੀ ਵੱਡੀ ਖੋਜ ਕੀਤੀ ਕੰਦੇ ਨੇ ਹਜ਼ਾਰਾਂ ਜੜੀ ਬੂਟੀਆਂ ਦਾ ਉਸਨੇ ਸੁਭਾਅ ਲਿਖਿਆ ਤਾਸੀਰ ਲਿਖੀ ਹੈ ਇਹ ਜੜੀ ਬੂਟੀ ਠੰਡੀ ਹੈ ਇਹ ਗਰਮ ਹੈ ਔਰ ਇਹ ਵਾਯੂ ਵਰਦਾਨ ਹੈ ਵਾਯੂ ਘਟ ਗਈ ਹੈ ਕਿਸੇ ਦੇ ਅੰਦਰ ਇਹ ਖਾਵੇ ਵਾਯੂ ਵੱਧ ਗਈ ਹੈ ਇਹ ਨਹੀਂ ਪਿਤ ਘਟ ਗਈ ਹੈ ਇਹ ਉਹ ਜੜੀ ਬੂਟੀ ਖਾਵੇ ਵੱਧ ਲਈਏ ਫਿਰ ਨੇ ਜੜੀ ਬੂਟੀਆਂ ਦੀ ਜਿਹੜੇ ਉਸ ਨੇ ਸੁਭਾਅ ਲਿਖੇ ਨੇ ਉਹ ਜੋ ਕੀ ਮੈਡੀਕਲ ਸਾਇੰਸ ਉਸ ਤੋਂ ਕੋਈ ਅਲੱਗ ਨਹੀਂ ਦਸਰੀ ਉਹੀ ਕੁਝ ਕਹਿ ਰਹੇ ਨੇ ਲੇਕਿਨ ਸੈਂਟਿਸਟ ਹੈਰਾਨ ਨੇ ਇਹ ਇਹਨਾਂ ਲੋਕਾਂ ਨੇ ਜੜੀ ਬੂਟੀਆਂ ਦੀ ਖੋਜ ਕਿਵੇਂ ਕੀਤੀ ਕੋਈ ਲੈਬੋਰੀ ਨਹੀਂ ਸੀ ਕੋਈ ਨਾਪਣ ਦੇ ਮੀਟਰ ਨਹੀਂ ਸੰਭ ਜੋ ਅੱਜ ਸਾਰੇ ਸਾਧਨ ਮੌਜੂਦ ਨੇ ਇਹ ਤੇ ਹੈ ਹੀ ਨਹੀਂ ਸਕਦਾ ਇਨਾ ਰਿਸ਼ੀ ਮੁਨੀਆਂ ਨੇ ਹਜ਼ਾਰਾਂ ਜੜੀ ਬੂਟੀਆਂ ਦਾ ਸੁਭਾਅ ਕਿਵੇਂ ਦੱਸ ਦਿੱਤਾ ਔਰ ਬਿਲਕੁਲ ਸਹੀ ਜੋ ਹਕੀਮ ਲਕਮਾਨ ਨੇ ਦੱਸਿਆ ਬਿਲਕੁਲ ਠੀਕ ਹੈ ਜੋ ਵੈਦ ਭਨੰਤਰ ਨੇ ਦੱਸਿਆ ਬਿਲਕੁਲ ਠੀਕ ਹੈ ਯੁਨਾਨੀ ਇਲਾਜ ਦਾ ਤੌਰ ਤਰੀਕਾ ਲਕਮਾਨ ਤੋਂ ਪਰਚਲਤ ਹੋਇਆ ਆਯੁਰਵੈਦ ਦਾ ਢੰਗ ਵੈਦ ਭਨੰਤਰ ਤੋਂ ਪਰਚਲਤ ਹੋਇਆ ਹੈਰਾਨ ਨੇ ਅਜੋਕੇ ਸਾਇੰਸ ਇੰਟਿਸਟ ਹੈਰਾਨ ਨੇ ਵਿਗਿਆਨਿਕ ਹੈਰਾਨ ਨੇ ਇਹ ਜੋ ਹਜ਼ਾਰਾਂ ਜੜੀ ਬੂਟੀਆਂ ਦਾ ਇਹਨਾਂ ਨੇ ਸਵਾਦ ਦੱਸਿਆ ਕੋਈ ਠੀਕ ਹੈ ਪਰ ਹੈਰਾਨੀ ਹੈ ਇਹ ਜੜੀ ਬੂਟੀਆਂ ਅਧਿਕਤਰ ਪਹਾੜਾਂ ਦੇ ਉੱਪਰ ਆਉਂਦੀਆਂ ਨੇ ਸੀਮਤ ਗਈ ਜ਼ਿੰਦਗੀ ਤੇ ਹਜ਼ਾਰਾਂ ਜੜੀ ਬੂਟੀਆਂ ਦਾ ਗਿਆਨ ਕਿਉਂਕਿ ਇੱਕ ਬੂਟੀ ਦੀ ਜਦ ਉਹ ਸ਼ੋਧ ਕਰਦੇ ਨੇ ਖੋਜ ਕਰਦੇ ਨੇ ਸਾਲਾਂ ਬਦੀ ਲੱਗ ਜਾਂਦੇ ਨੇ ਬੇ ਦੀ ਤਾਸੀਰ ਕੀ ਹੈ ਕਿ ਅਸਰ ਕੀ ਪਾ ਸਕਦੀ ਹੈ ਕਿ ਮਨੁੱਖ ਦੇ ਸਰੀਰ ਦੇ ਵਿੱਚ ਕੀ ਕੰਮ ਕਰ ਸਕਦੀ ਕਿਸੇ ਇੱਕ ਬੂਟੀ ਦਾ ਵੀ ਤਤਵ ਗਿਆਨ ਹਾਸਲ ਕਰਨ ਵਾਸਤੇ ਉਹਨਾਂ ਨੂੰ ਕਈ-ਕਈ ਸਾਲ ਲੱਗ ਜਾਂਦੇ ਨੇ ਤੇ ਹਜ਼ਾਰਾਂ ਜੜੀ ਬੂਟੀਆਂ ਦਾ ਗਿਆਨ ਦੇ ਦਿੱਤਾ ਵੈਦ ਹਨੰਦਰ ਨੇ ਹਕੀਮ 卢ਕਮਾਨ ਨੇ ਇਸ ਤੇ ਉਹ ਹੈਰਾਨ ਨੇ ਮੈਂ ਫਿਰ ਜਗਾ ਜਗਾ ਬੋਲਿਆ ਆਕਾਰ ਸਬਦਾ ਅਲਗ ਅਲਗ ਹੈ ਤੇ ਸਿਰਫ ਆਕਾਰ ਹੀ ਨਹੀਂ ਸੁਭਾਅ ਮਨੁੱਖ ਦਾ ਪਸ਼ੂ ਦਾ ਜੋ ਗਊ ਦਾ ਸੁਭਾਅ ਹੈ ਉਹ ਸ਼ੇਰ ਦਾ ਨਹੀਂ ਜੋ ਸ਼ੇਰ ਦਾ ਸੁਭਾਅ ਹੈ ਉਹ ਗਿੱਦੜ ਦਾ ਨਹੀਂ ਜੋ ਗੇਦੜ ਦਾ ਸੁਭਾਅ ਹੈ ਉਹ ਬਿੱਲੀ ਦਾ ਨਹੀਂ ਹੈ ਜੋ ਬਿੱਲੀ ਦਾ ਸੁਭਾਅ ਹੈ ਉਹ ਕੁੱਤੇ ਦਾ ਨਹੀਂ ਹੈ ਇਹ ਸਾਰੇ ਜਾਨਵਰ ਆਪਣੇ ਸੁਭਾਅ ਕਰਕੇ ਪਛਾਣੇ ਜਾਂਦੇ ਸਭ ਪਸ਼ੂਆਂ ਦੇ ਸੁਭਾਅ ਅਲੱਗ-ਅਲੱਗ ਨੇ ਸਭ ਪੰਛੀਆਂ ਦੇ ਸੁਭਾਅ ਅਲੱਗ-ਅਲੱਗ ਨੇ ਤੇ ਇੰਜ ਕਹਦੇ ਕਿ ਸਾਰੇ ਮਨੁੱਖਾਂ ਦੇ ਸੁਭਾਅ ਵੀ ਅਲੱਗ-ਅਲੱਗ ਨੇ ਪਸ਼ੂ ਜੀਵ ਦੇਨ ਆਪਣੇ ਸੁਭਾਅ ਦੇ ਵਿੱਚ ਪੰਛੀ ਜੀਵਦੇ ਨੇ ਆਪਣੇ ਸੁਭਾਅ ਦੇ ਵਿੱਚ ਮਨੁੱਖ ਜੀਵਦੇ ਨੇ ਆਪਣੇ ਸੁਭਾਅ ਦੇ ਵਿੱਚ ਫਰਕ ਸਿਰਫ ਇਤਨਾ ਹੈ ਪਸ਼ੂ ਆਪਣਾ ਸੁਭਾਅ ਬਦਲ ਨਹੀਂ ਸਕਦਾ ਪੰਛੀ ਆਪਣਾ ਸੁਭਾਅ ਬਦਲ ਨਹੀਂ ਸਕਦਾ ਮਨੁੱਖ ਆਪਣਾ ਸੁਭਾਅ ਬਦਲ ਸਕਦਾ ਹੈ ਬੈਨ ਨਹੀਂ ਗੱਲ ਇਤਨੀ ਮਹਾਨਤਾ ਮਨੁੱਖ ਨੂੰ ਪਰਮਾਤਮਾ ਨੇ ਦਿੱਤੀ ਹੈ ਇਤਨੀ ਵਿਸ਼ੇਸ਼ਤਾ ਮਨੁੱਖ ਨੂੰ ਪਰਮਾਤਮਾ ਨੇ ਦਿੱਤੀ ਹੈ ਮਨੁੱਖ ਸ਼ੇਰ ਦੀ ਤਰ੍ਹਾਂ ਵੀ ਜੀ ਸਕਦਾ ਹੈ ਮਨੁੱਖ ਗਊ ਦੀ ਤਰ੍ਹਾਂ ਵੀ ਜੀ ਸਕਦਾ ਹੈ ਮਨੁੱਖ ਕੰਡੇ ਦੀ ਤਰ੍ਹਾਂ ਵੀ ਜੀ ਸਕਦਾ ਹੈ ਮਨੁੱਖ ਫੁੱਲ ਦੀ ਤਰ੍ਹਾਂ ਵੀ ਜੀ ਸਕਦਾ ਹੈ ਮਨੁੱਖ ਆਪਣਾ ਸੁਭਾਅ ਬਦਲ ਸਕਦਾ ਹੈ ਪਸ਼ੂ ਨਹੀਂ ਬਦਲ ਸਕਦੇ ਪੰਛੀ ਨਹੀਂ ਬਦਲ ਸਕਦੇ ਪਰ ਹਰ ਪੰਛੀ ਦਾ ਆਪਣਾ ਸੁਭਾਅ ਹੈ ਕਉਵੇ ਦਾ ਆਪਣਾ ਸੁਭਾਅ ਹੈ ਕੋਇਲ ਦਾ ਆਪਣਾ ਸੁਭਾਅ ਹੈ ਹੰਸ ਦਾ ਆਪਣਾ ਸੁਭਾਅ ਹੈ ਬੁਲਬੁਲ ਦਾ ਆਪਣਾ ਸੁਭਾਅ ਹੈ ਸਾਰੇ ਪੰਛੀ ਆਪਣੇ ਸੁਭਾਅ ਦੇ ਚ ਜੀਵਦੇ ਨੇ ਸਾਰੇ ਪਸ਼ੂ ਆਪਣੇ ਸੁਭਾਅ ਦੇ ਚ ਜੀਵਦੇ ਨੇ ਸਾਰੇ ਮਨੁੱਖ ਆਪਣੇ ਸੁਭਾਅ ਦੇ ਚ ਜੀਵਦੇ ਨੇ ਪਸ਼ੂ ਤੇ ਪੰਛੀ ਪਕਸ਼ੀਆਂ ਲਈ ਸੁਭਾਅ ਬੰਧਨ ਹੈ ਉਸੇ ਚ ਜੀਵਣਾ ਪੈਗਾ ਆਪਣੇ ਸੁਭਾਅ ਤੋਂ ਨਿਕਲ ਨਹੀਂ ਸਕਦੇ ਇੱਕੋ ਮਨੁੱਖ ਹੈ ਆਪਣਾ ਸੁਭਾਅ ਬਦਲ ਸਕਦਾ ਅਗਰ ਦੇਵਤਾ ਵਾਲਾ ਇਹਦਾ ਸੁਭਾਅ ਹੈ ਤੋ ਦੇਵਤਾ ਹੋ ਸਕਦਾ ਹੈ ਮਨਮਖ ਹੋਣਾ ਇਹਦਾ ਸੁਭਾਅ ਹੈ ਤੋ ਗੁਰਮਖ ਹੋ ਸਕਦਾ ਹੈ ਚੋਰੀ ਕਰਨਾ ਇਹਦਾ ਸੁਭਾਅ ਹੈ ਤੋ ਦਾਨੀ ਹੋ ਸਕਦਾ ਹੈ ਦਾਨੀ ਹੋ ਸਕਦਾ ਹੈ ਦੁਸ਼ਟ ਹੋਣਾ ਇਹਦਾ ਸੁਭਾਅ ਹੈ ਤੋ ਸੱਜਣ ਹੋ ਸਕਦਾ ਹੈ ਹੋ ਸਕਦਾ ਹੈ ਬਦਮਾਸ਼ ਹੋਣਾ ਇਹਦਾ ਸੁਭਾਅ ਹੈ ਤੋ ਸ਼ਰੀਫ ਹੋ ਸਕਦਾ ਹੈ ਸਵਾਬ ਦੇ ਚ ਮਨੁੱਖ ਬਜਿਆ ਹੋਇਆ ਨਹੀਂ ਜਿਤਨੇ ਤੱਕ ਸਵਾਬ ਪੱਕਿਆ ਨਹੀਂ ਮਨੁੱਖ ਆਪਣੇ ਸਵਾਬ ਨੂੰ ਬਦਲ ਸਕਦਾ ਹੈ ਇਤਨੇ ਬਖਸ਼ਿਸ਼ ਪਰਮਾਤਮਾ ਨੇ ਮਨੁੱਖ ਤੇ ਕੀਤੀ ਹੋਈ ਹੈ ਇਸ ਵਾਸੇ ਮਨੁੱਖ ਦਾ ਦਾ ਸਵਾਬ ਤੇ ਮਨੁੱਖੀ ਹੁੰਦਾ ਹੈ ਨਾ ਦੇ ਅੰਦਰ ਇਨਸਾਨੀਅਤ ਹੈ ਮਨੁਕਤਾ ਹੈ ਲੇਕਿਨ ਮਨੁੱਖ ਇਸ ਸਵਾਬ ਨੂੰ ਵੀ ਬਦਲ ਸਕਦਾ ਹੈ ਦੇਵਤੇ ਦੀ ਤਰ੍ਹਾਂ ਜੀ ਸਕਦਾ ਹੈ ਮਨੁੱਖ ਦੀ ਤਰ੍ਹਾਂ ਨਹੀਂ ਜੀਣਾ ਜਿਨ ਮੌਨਕ ਤੇ ਦੇਵ ਤੇ ਕੀਲੇ ਕਰਤ ਨਾਲਾਗੇ ਗੁਰਬਾਣੀ ਮਨੁੱਖ ਨੂੰ ਦੇਵਤਾ ਬਣਾ ਦਿੰਦੀ ਹੈ ਇਨਸਾਨ ਹਾਂ ਮੈਂ ਮੈਂ ਇਨਸਾਨ ਦੀ ਤਰ੍ਹਾਂ ਨਹੀਂ ਜੀਵਣਾ ਭਗਵਾਨ ਦੀ ਤਰ੍ਹਾਂ ਮਨੁਸ਼ਿਆ ਨਹੀਂ ਮੈਂ ਮਨੁਸ਼ ਦੀ ਤਰ੍ਹਾਂ ਨਹੀਂ ਜੀਵਣਾ ਦੇਵਤੇ ਦੀ ਤਰ੍ਹਾਂ ਜੀਵਣਾ ਪਰ ਇਸ ਤੋਂ ਉਲਟ ਵੀ ਹੋ ਸਕਦਾ ਹੈ ਮੈਂ ਮਨੁਸ਼ ਦੀ ਤਰ੍ਹਾਂ ਨਹੀਂ ਜੀਵਣਾ ਮੈਂ ਪਸ਼ੂ ਦੀ ਤਰ੍ਹਾਂ ਜੀਵਣਾ ਮੈਂ ਸੱਜਣ ਦੀ ਤਰ੍ਹਾਂ ਨਹੀਂ ਜੀਵਣਾ ਮੈਂ ਦੁਸ਼ਤ ਦੀ ਤਰ੍ਹਾਂ ਜੀਵਣਾ ਹੈ ਮਨੁੱਖ ਆਪਣੇ ਸੁਭਾਅ ਉਹ ਦੇ ਚ ਬਜਿਆ ਹੋਇਆ ਨਹੀਂ ਹੈ ਮਨੁੱਖ ਆਪਣੇ ਸੁਭਾਅ ਉਹ ਦੇ ਚ ਗ੍ਰਿਫਤ ਨਹੀਂ ਹੈ ਸਦਸੰਗ ਇਹ ਗੁਰਬਾਣੀ ਦੁਸ਼ਟ ਨੂੰ ਸੱਜਣ ਬਣਾਉਂਦੀ ਹੈ ਅਧਮ ਚੜਾਲੀ ਭਈ ਮਾਮਣੇ ਸੂਧੀ ਤੇ ਦ੍ਰਿਸ਼ਟਾਈ ਰਹੇ ਬੜੀ ਕੀਮਤੀ ਪੰਕਤੀ ਹੈ ਜੋ ਚੰਡਾਲ ਬਿਰਤੀ ਸੀ ਬ੍ਰਾਹਮਣੀ ਹੋ ਗਈ ਹੈ ਜੋ ਅਸ਼ੁੱਧ ਬਿਰਤੀ ਸੀ ਸ਼ੁੱਧ ਹੋ ਗਈ ਹੈ ਇਹਨੂੰ ਕਬੀਰ ਇੰਜ ਵੀ ਬਿਆਨ ਕਰਦੇ ਨੇ ਪਹਿਲੇ ਕਰੂਪ ਕੋ ਜਾਤ ਕੁਲਖਣੇ ਸਸੁਰੇ ਪਈਏ ਬੁਰੀ ਅਬ ਕੇ ਸਰੂਪ ਸੁਜਾਨ ਸੁਲਖਣੇ ਸਹਿਜੇ ਉਦਰ ਧਰੇ ਕਰੂਪ ਸੀ ਮੇਰੀ ਮਤ ਕੁਲਖਣੀ ਸੀ ਮੇਰੀ ਸੋਚਣੀ ਮੇਰੀ ਮਤ ਔਰ ਆਪਣੀ ذات ਨੂੰ ਸਮਝਣ ਵਾਲੀ ਨਹੀਂ ਸੀ। ਭਾਵੇਂ ਮਨੁੱਖ ਹੋ ਕੇ ਵੀ ਕੁੱਤੇ ਦੀ ਤਰ੍ਹਾਂ ਵਿਵਹਾਰ ਕਰਦੀ ਸੀ। ਮਨੁੱਖ ਹੋ ਕੇ ਵੀ ਸੱਪ ਦੀ ਤਰ੍ਹਾਂ ਵਿਵਹਾਰ ਕਰਦੀ ਸੀ ਮੇਰੀ। ਤੇ ਇਦੀ ਕਥਾ ਦੇ ਵਿੱਚ ਆਪਾਂ ਦੇਖਿਆ ਕਿ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਮਨੁੱਖੀ ਜਾਂ ਇਨਸਾਨ ਦੀ ਜ਼ਿੰਦਗੀ ਦੇ ਉੱਤੇ ਰੋਸ਼ਨੀ ਪਾਉਣ ਦੇ ਦੱਸਦੇ ਪਏ ਐ। ਕਿ ਇਨਸਾਨ ਦੀ ਜ਼ਿੰਦਗੀ ਚੋਂ ਦੁੱਖ ਤਕਲੀਫਾਂ ਜਾਂ ਪਰੇਸ਼ਾਨੀਆਂ ਮੁਸੀਬਤਾਂ ਕਿਉਂ ਨਹੀਂ ਜਾਂਦੀਆਂ ਕਿਉਂ ਨਹੀਂ ਪਿੱਛਾ ਛੱਡਦੀਆਂ ਆਖਰ ਐਸੇ ਕਿਹੜੇ ਕਰਮ ਹੈ ਜਿਹਦੇ ਕਰਨ ਦੇ ਨਾਲ ਸਾਨੂੰ ਪਰੇਸ਼ਾਨੀਆਂ ਦਾ ਇੰਨਾ ਸਾਹਮਣਾ ਕਰਨਾ ਪੈਂਦਾ ਤੇ ਵੀਰੋ ਇੱਕ ਆਇਨਾ ਹੀ ਹੈ ਸਮਝ ਲਓ ਤੁਹਾਡੇ ਸਾਹਮਣੇ ਜਿਹਦੇ ਵਿੱਚ ਕਿਉਂਕਿ ਜਦੋਂ ਅਸੀਂ ਆਇਨੇ ਦੇ ਸਾਹਮਣੇ ਸ਼ੀਸ਼ੇ ਦੇ ਸਾਹਮਣੇ ਜਾਂਦੇ ਆ ਤੇ ਸਾਨੂੰ ਆਪਣਾ ਆਪ ਨਜ਼ਰ ਆਉਂਦਾ ਸਾਡੀਆਂ ਖਾਮੀਆਂ ਵੀ ਤੇ ਸਾਡੀਆਂ ਚੰਗੀਆਂ ਜਿਹੜੀਆਂ ਸਿਫਤਾਂ ਹੁੰਦੀਆਂ ਚੀਜ਼ਾਂ ਹੁੰਦੀਆਂ ਉਹ ਵੀ ਨਜ਼ਰ ਆਉਂਦੀਆਂ ਇਸੇ ਤਰ੍ਹਾਂ ਜ਼ਿੰਦਗੀ ਵੀ ਇੱਕ ਕਾਇਨਾਤ ਹੈ ਅਗਰ ਜ਼ਿੰਦਗੀ ਦੇ ਵਿੱਚ ਤੁਸੀਂ ਦੂਸਰਿਆਂ ਦੇ ਨਾਲ ਚੰਗੇ ਕਰਮ ਕਰੋਗੇ ਚੰਗੀਆਂ ਸੋਚਾਂ ਦੂਸਰਿਆਂ ਬਾਰੇ ਸੋਚੋਗੇ ਇਨਸਾਨੀਅਤ ਦਾ ਭਲਾ ਕਰੋਗੇ ਦੂਸਰਿਆਂ ਦੀ ਕੰਮ ਆ ਸਕੋਗੇ ਦੂਸਰਿਆਂ ਦੀ ਮਦਦ ਕਰੋਗੇ ਤੇ ਤੁਹਾਡੀ ਜ਼ਿੰਦਗੀ 'ਚ ਦੁੱਖ ਤਕਲੀਫਾਂ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ ਤਾਨੂੰ ਇਹਨਾਂ ਦਾ ਸਾਹਮਣਾ ਨਹੀਂ ਕਰਨਾ ਪਏਗਾ ਤੇ ਲੇਕਿਨ ਅਗਰ ਤੁਸੀਂ ਦੂਸਰਿਆਂ ਦੀ ਜ਼ਿੰਦਗੀ ਅਜ਼ਾਬ ਬਣਾ ਕੇ ਤੇ ਆਪਣੀ ਜ਼ਿੰਦਗੀ ਤੁਸੀਂ ਅਗਰ ਕਹੋ ਕਿ ਖੁਸ਼ਹਾਲ گزار ਲਈ ਹੈ ਤੇ ਇਦਾਂ ਵੀ ਮਮਕਨ ਨਹੀਂ ਹੈ ਇਦਾਂ ਵੀ ਨਹੀਂ ਹੋ ਸਕਦਾ ਸਾਨੂੰ ਦੁੱਖ ਤਕਲੀਫਾਂ ਪਰੇਸ਼ਾਨੀਆਂ ਕਦੇ ਤੋਂ ਜ਼ਿਆਦਾ ਹੁੰਦੀਆਂ ਹਨ ਕਿਉਂ ਕਿ ਅਸੀਂ ਦੂਸਰਿਆਂ ਬਾਰੇ ਬਹੁਤ ਹੀ ਮਾੜਾ ਸੋਚਨੇ ਹਾਂ ਬਹੁਤ ਮੰਦਾ ਸੋਚਨੇ ਹਾਂ ਦੂਸਰਿਆਂ ਦੀ ਤਕਲੀਫ ਨੂੰ ਅਸੀਂ ਤਕਲੀਫ ਨਹੀਂ ਸਮਝਦੇ ਤੇ ਆਪਣੀ ਤਕਲੀਫ ਨੂੰ ਅਸੀਂ ਸ਼ੋਰ ਪਾ ਪਾ ਕੇ ਰੋਲਾ ਪਾ ਪਾ ਕੇ ਸਾਰਿਆਂ ਨੂੰ ਦੱਸਨੇ ਹਾਏ ਮੈਂ ਮਰ ਗਿਆ ਹਾਏ ਮੈਂ ਲੁੱਟਿਆ ਗਿਆ ਜਿੰਨੀ ਦੇਰ ਤੱਕ ਅਸੀਂ ਦੂਸਰਿਆਂ ਦੀ ਤਕਲੀਫ ਨੂੰ ਆਪਣੀ ਤਕਲੀਫ ਨਹੀਂ ਸਮਝਾਂਗੇ ਉਨੀ ਦੇਰ ਤੱਕ ਸਾਡਾ ਵੀ ਮੁਸੀਬਤਾਂ ਤੋਂ ਪਿੱਛਾ ਨਹੀਂ ਛੁੱਟ ਸਕਦਾ ਇਨਸਾਨ ਅਗਰ ਇਨਸਾਨੀਅਤ ਦੀ ਕਦਰ ਕਰਨਾ ਸ਼ੁਰੂ ਕਰ ਦੇ ਤੇ ਉਹਨੀਆਂ ਸਾਰੀਆਂ ਇਹ ਮੁਸ਼ਕਲਾਂ ਆਸਾਨ ਹੋ ਜਾਣ ਲੇਕਿਨ ਮਸਲਾ ਕੀ ਹੈ ਕਿ ਇਨਸਾਨ ਹੀ ਦੂਸਰੇ ਇਨਸਾਨ ਵਾਸਤੇ ਮਸਲਾ ਬਣਿਆ ਇੱਕ ਇਨਸਾਨ ਹੀ ਦੂਸਰੇ ਇਨਸਾਨ ਨੂੰ ਇੰਨੀ ਕਿ ਦੁੱਖ ਤਕਲੀਫ ਦੇ ਰਿਹਾ ਕਿ ਉਹਦਾ ਜੀਣਾ ਮਹਾਲ ਹੋ ਗਿਆ ਉਹਦੀਆਂ ਖੁਸ਼ੀਆਂ ਖੋਲੀਆਂ ਇੱਕ ਦੂਸਰੇ ਮਨੁੱਖ ਨੇ ਹੁਣ ਦੱਸੋ ਕਿ ਜਿਹੜਾ ਬੰਦਾ ਕਿਸੇ ਦੂਸਰੇ ਬੰਦੇ ਦਾ ਹੱਕ ਖਾਂਦਾ ਵਾ ਆਇਆ ਕਿ ਉਹਨੇ ਉਹਦੀ ਖੁਸ਼ੀ ਨਹੀਂ ਖੋਈ ਉਹਦਾ ਚੈਨ ਸਕੂਨ ਖੋਇਆ ਨਾ ਖਾਲੀ ਉਹਦੇ ਨਹੀਂ ਉਹਦੇ ਸਾਰੇ ਪਰਿਵਾਰ ਦਾ ਉਹਦੇ ਸਾਰੇ ਘਰ ਦੇ ਜੀਆਂ ਦਾ ਤੇ ਜੇ ਉਹਨਾਂ ਸਾਰਿਆਂ ਜੀਆਂ ਦਾ ਸਕੂਨ ਖੋਹ ਕੇ ਇਹ ਮਨੁੱਖ ਸਮਝੇ ਕਿ ਮੈਂ ਬੜਾ ਸਕੂਨ ਚਰਾਗਾ ਇੰਜ ਨਹੀਂ ਹੋਏਗਾ ਕਦੀ ਵੀ ਨਹੀਂ ਹੋਏਗਾ ਇੱਕੋ ਜ਼ਰਾ ਦਾ ਕਾਨੂੰਨ ਜੇ ਤੁਸੀਂ ਕਿਸੇ ਦੂਸਰੇ ਨੂੰ ਖੁਸ਼ੀ ਦੋਗੇ ਤੇ ਤੁਹਾਨੂੰ ਵੀ ਖੁਸ਼ੀ ਮਿਲੇਗੀ ਤੇ ਜੇ ਦੂਸਰੇ ਨੂੰ ਦੁੱਖ ਦੋਗੇ ਤੇ ਤੁਹਾਨੂੰ ਵੀ ਦੁੱਖ ਹੀ ਮਿਲੇਗਾ ਇਸ ਕਰਕੇ ਵੀਰੋ ਕੋਸ਼ਿਸ਼ ਕਰੋ ਜਿਹੜੀ ਮੁਖ्तसर ਜੀ ਜ਼ਿੰਦਗੀ ਹੈ ਨਾ ਛੋਟੀ ਜੀ ਜ਼ਿੰਦਗੀ ਹੈ ਇਹਨੂੰ ਜਿੰਨਾ ਚੰਗੇ ਤਰੀਕੇ ਨਾਲ گزار ਸਕਦੇ ਹੋ گزار ਲਓ ਜਿੰਨਾ ਤੁਸੀਂ ਦੂਸਰਿਆਂ ਦੇ ਕੰਮ ਆ ਸਕਦੇ ਹੋ ਆਜੋ ਜਿੰਨਾ ਦੂਸਰਿਆਂ ਦੀ ਮਦਦ ਕਰ ਸਕਦੇ ਹੋ ਕਰ ਲਓ ਚਾਹੇ ਤੁਹਾਡੇ ਭੈਣ ਭਰਾ ਰਿਸ਼ਤੇਦਾਰ ਜਾਂ ਕੋਈ ਮਹੱਲੇਦਾਰ ਕੋਈ ਵੀ ਤੁਹਾਡੇ ਇਲਾਕੇ 'ਚ ਮਾੜਾ ਬੰਦਾ ਉਹਦੇ ਕਿਸੇ ਦੇ ਕੰਮ ਆਜੋ ਕਿਸੇ ਵਾਸਤੇ ਖੁਸ਼ੀ ਦਾ ਜ਼ਰੀਆ ਬਣ ਜਾਓ ਤੇ ਤੁਹਾਡਾ ਬੇੜਾ ਪਾਰ ਹੈ ਤੇ ਜੇ ਨਹੀਂ ਤੇ ਕਮਸ ਕਮ ਕਿਸੇ ਦੂਸਰੇ ਦੀ ਅਗਰ ਮਦਦ ਨਹੀਂ ਕਰ ਸਕਦੇ ਤੇ ਇੰਜ ਦਾ ਵੀ ਨਾ ਬਣੋ ਕਿ ਦੂਸਰੇ ਨੂੰ ਦੁੱਖ ਤਕਲੀਫ ਦੋ। ਤੁਹਾਡੀ ਵਜ੍ਹਾ ਦੇ ਨਾਲ ਕੋਈ ਦੂਸਰਾ ਸਕੂਨ ਦੀ ਨੀਂਦ ਇਹ ਨਾਲ ਸੌ ਸਕੇ। ਇੰਜ ਦੇ ਵੀ ਨਾ ਬਣੋ। ਜੇ ਅੱਛਾ ਕੰਮ ਨਹੀਂ ਕਰ ਸਕਦੇ ਤੇ ਫਿਰ ਬੁਰਾ ਕੰਮ ਵੀ ਨਾ ਕਰੋ। ਲੇਕਿਨ ਰੱਬ ਸੋਨੇ ਨੇ ਹਰ ਇਨਸਾਨ ਨੂੰ ਇੰਨੀਕ ਤਾਫੀਕ ਦਿੱਤੀ ਹੁੰਦੀ ਹੈ ਕਿ ਉਹ ਅੱਛਾ ਕੰਮ ਕਰ ਸਕਦਾ। ਅਗਰ ਉਹ ਕਰਨਾ ਚਾਹੇ ਤੇ ਕੋਸ਼ਿਸ਼ ਕਰੋ। ਕਿ ਜਿੰਨਾ ਕੋ ਚੰਗਾ ਕੰਮ ਕਰ ਸਕੋ ਜਿੰਨੇ ਕ ਤੁਹਾਡੇ ਚ ਅੱਲਾ ਪਾਕ ਨੇ ਤਾਕਤ ਦਿੱਤੀ ਹੈ ਜਿੰਨੇ ਕ ਤੁਹਾਡੇ ਅੰਦਰ ਵਸਾਇਲ ਹੈ ਤੁਹਾਡੇ ਕੋਲ ਉਹਨਾਂ ਦੇ ਵਿੱਚ ਰਹਿ ਕੇ ਕਿਸੇ ਆਪਣੇ ਮਾੜੇ ਭੈਣ ਭਰਾ ਦੀ ਮਦਦ ਕਰੋ ਬੜੀ ਖੁਸ਼ੀ ਮਿਲੇਗੀ ਤੁਹਾਨੂੰ ਵੀ ਤੇ ਜੇ ਤੁਸੀਂ ਮਦਦ ਕਰਨਦੇ ਹੋ ਉਹਨੂੰ ਵੀ ਬਾਕੀ ਵੀਰੋ ਤੁਹਾਨੂੰ ਕਥਾ ਕਿਸ ਤਰ੍ਹਾਂ ਦੀ ਲੱਗੀ ਹੈ ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਰੱਖਿਓ ਠੇਸ ਰੱਖਿਆਲ ਰੱਬ ਰੱਖੇ